ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਉਹਨਾਂ ਮਿਲ ਕੇ ਅੱਜ ਦੇ ਅਹਿਮ ਇਸ਼ੂਜ਼ ਬਾਰੇ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਚੌਵੀ ਮਾਰਚ ਦੋ ਹਜ਼ਾਰ ਸਤਾਰਾਂ, ਗਿਆਰਾਂ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਉਣੰਜਾ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ T V eighty-four ਨੂੰ ਦੇਖ ਸਕਦੇ ਹੋ Spectrum cable, R C N cable, Bell five cable in Canada, Roku, Jadoo box, Facebook, Shawa global C P N ਦੀ ਐਪ ਰਾਹੀਂ, T V eighty-four ਦੀ ਐਪ ਰਾਹੀਂ ਆਨਲਾਈਨ ਸਟ੍ਰੀਮਿੰਗ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਹੁਣ ਆਪਾਂ ਗੱਲਬਾਤ ਕਰਦੇ ਹਾਂ ਅੱਜ ਦੇ ਅਹਿਮ ਇਸ਼ੂ ਬਾਰੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਅੱਜ ਇਸ ਹਫਤੇ ਦਾ ਅਖੀਰਲਾ ਪ੍ਰੋਗਰਾਮ ਹੈ ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਫਰਾਈਡੇ ਦੇ ਇਸ ਪ੍ਰੋਗਰਾਮ 'ਚ ਅਸੀਂ ਕੁਛ ਨਾ ਕੁਛ ਐਕੈਡੈਮਿਕ ਕਿਤਾਬਾਂ ਨਾਲ ਸੰਬੰਧਿਤ ਜਾਂ ਕੋਈ ਇਤਿਹਾਸਕ ਕੰਟੈਕਸਟ ਸੰਦਰਭ ਦੇ ਵਿੱਚ ਗੱਲਬਾਤ ਕਰੀਏ।
ਜੀ ਜੀ
ਔਰ ਅੱਜ ਦੇ ਇਸ ਪ੍ਰੋਗਰਾਮ 'ਚ ਜਿਹੜੇ ਦੋਵੇਂ ਇਸ਼ੂ ਅਸੀਂ ਚੁਣੇ ਨੇ, ਉਹਨਾਂ ਦਾ ਆਧਾਰ ਬੇਸ਼ੱਕ ਦੋ ਐਡੀਟੋਰੀਅਲ ਨੇ ਔਰ ਦੋਨਾਂ ਐਡੀਟੋਰੀਅਲਸ ਨੂੰ ਲਿਖਣ ਵਾਲਿਆਂ 'ਚ ਭਾਵੇਂ ਤੇਰਾਂ ਹਜ਼ਾਰ ਮੀਲ ਦਾ ਫਰਕ ਹੈ, ਇੱਕ ਨਿਊਯਾਰਕ ਟਾਈਮਸ ਦਾ ਐਡੀਟੋਰੀਅਲ ਹੈ ਔਰ ਇੱਕ ਇੰਗਲਿਸ਼ ਟ੍ਰਿਬਿਊਨ ਦਾ, ਜਿਹੜਾ ਕਿ ਚੰਡੀਗੜ੍ਹ ਬੇਸਡ ਪੇਪਰ ਹੈ, ਉਸ ਦਾ ਐਡੀਟੋਰੀਅਲ।
ਜੀ
ਪਰ ਇੱਕ ਗੱਲ ਜ਼ਾਹਰ ਹੈ, ਕਿਉਂਕਿ ਅਸੀਂ ਤਾਂ ਆਲਮੋਸਟ ਹਰ ਰੋਜ਼ ਕੋਈ ਨਾ ਕੋਈ ਖਬਰ ਜਿਹੜੀ ਕਿ ਉੱਥੋਂ ਦੇ ਅਖੌਤੀ ਲੋਕਤੰਤਰ ਨਾਲ ਸੰਬੰਧਿਤ ਹੁੰਦੀ ਹੈ, ਉਹਨਾਂ ਦੇ ਚੋਣਾਂ ਦੇ ਹਵਾਲੇ ਨਾਲ ਹੋਏ, ਸਿੱਖ ਕੌਮ ਦੇ ਹਵਾਲੇ ਨਾਲ ਹੋਏ, ਘੱਟ ਗਿਣਤੀਆਂ ਅਕਲੀਅਤਾਂ ਦੇ ਹਵਾਲੇ ਨਾਲ ਹੋਏ, ਉਸ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ।
ਜੀ
ਪਰ ਸਮੇਂ-ਸਮੇਂ ਇਹ ਜਿਹੜੀਆਂ ਲਿਖਤਾਂ ਇਹਨਾਂ ਦੇ ਵਿੱਚ ਅਪੀਅਰ ਹੁੰਦੀਆਂ ਨੇ, ਜਿਹੜਾ ਕਿ ਕ੍ਰੈਡੀਬਲ ਇੰਟਰਨੈਸ਼ਨਲ ਮੀਡੀਆ, ਤੇ ਫਿਰ ਇਹ ਗੱਲ ਜੋ ਅਸੀਂ ਕਹਿ ਰਹੇ ਹੁੰਦੇ ਹਾਂ ਉਸ ਦੀ ਐਂਡੋਰਸਮੈਂਟ ਵੀ ਹੁੰਦੀ ਹੈ ਕਿ ਸਿਰਫ ਸਾਡਾ ਕੋਈ ਆਪਣਾ ਨਜ਼ਰੀਆ ਜਾਂ Khalistan ਦਾ ਕੋਈ ਤੰਗ ਵਤੀਰਾ ਨਹੀਂ ਹੈ ਕਿ ਅਸੀਂ ਕੋਈ ਬਾਇਸ ਜਾਂ ਕੋਈ ਇਸ ਕਿਸਮ ਦੀ ਨਾ ਪੱਖੀ ਗੱਲ ਕਰਕੇ ਹੀ ਹਰ ਗੱਲ ਨੂੰ ਜਿਹੜਾ ਹੈ ਉਹ ਉਸ ਦੀ ਆਲੋਚਨਾ ਕਰਦੇ ਹਾਂ, ਪਰ ਹਕੀਕਤਨ ਉੱਥੇ ਸਥਿਤੀ ਕੀ ਹੈ ਔਰ ਉੱਥੇ ਕੀ ਵਾਪਰ ਰਿਹਾ ਹੈ, ਕੀ ਵਰਤ ਰਿਹਾ ਹੈ ਔਰ ਇੱਕ ਬਿਲੀਅਨ ਤਿੰਨ ਸੌ ਮਿਲੀਅਨ ਲੋਕ ਕਿਸ ਡਰ ਖੌਫ 'ਚ ਜੀ ਰਹੇ ਨੇ, ਉੱਥੇ ਕਿਵੇਂ ਆਮ ਸ਼ਹਿਰੀ ਦੀ ਆਵਾਜ਼ ਘੁੱਟ ਦਿੱਤੀ ਗਈ ਹੈ, ਕਿਵੇਂ ਜਿਹੜੇ ਐਕੈਡੈਮਿਕ ਹਲਕਿਆਂ 'ਚ, ਜਿਵੇਂ ਅਸੀਂ ਜੇ ਐਨ ਯੂ ਦੀ ਗੱਲ ਕੀਤੀ ਕਿ ਕਿਵੇਂ ਪੀ ਐਚ ਡੀ ਐਮ ਫਿਲ ਦੀਆਂ ਸੀਟਾਂ ਜਿਹੜੀਆਂ ਨੇ ਬਿਲਕੁਲ ਉਹ ਇੱਕ ਸੌ ਚੁਰਾਨਵੇਂ ਤੇ ਲੈ ਆਏ ਨੇ ਹਜ਼ਾਰਾਂ ਨੂੰ ਕੱਟ ਕਰਕੇ, ਔਰ ਬਾਕੀ ਥਾਵਾਂ ਤੇ ਕੀ ਵਰਤਾਰਾ ਹੈ, ਕੀ ਵਤੀਰਾ ਹੈ, ਉੱਥੇ ਜਿਹੜਾ ਕੋਈ ਆਵਾਜ਼ ਚੁੱਕਦਾ ਹੈ ਕੁਛ ਘੰਟਿਆਂ ਬਾਅਦ ਜਿਹੜਾ ਉਹਨੂੰ ਗੁੰਡਿਆਂ ਨੇ ਜਿਹੜਾ ਆ ਕੇ ਢਾਇਆ ਹੁੰਦਾ ਔਰ ਉਹ ਭਾਰਤ ਮਾਤਾ ਕੀ ਜੈ ਤੇ ਜੈ ਸ਼੍ਰੀ ਰਾਮ ਦੇ ਥੱਲੇ ਸਾਰੀ ਗੁੰਡਾਗਰਦੀ ਜਿਹੜੀ ਹੈ ਉਹ ਪ੍ਰਵਾਨ ਚੜ੍ਹ ਜਾਂਦੀ ਹੈ।
ਜੀ ਜੀ। ਜੀ।
ਔਰ ਪਿਛਲੇ ਦਿਨਾਂ 'ਚ ਜਦੋਂ ਯੂਪੀ ਦੇ ਵਿੱਚ ਚੋਣਾਂ ਹੋਈਆਂ, ਜਿੱਥੇ ਕਿ ਦੋ ਸੌ ਮਿਲੀਅਨ ਤੋਂ ਜ਼ਿਆਦਾ ਲੋਕ ਰਹਿੰਦੇ ਨੇ ਔਰ ਮੁਸਲਮਾਨ ਚਾਲੀ ਮਿਲੀਅਨ ਦੇ ਕਰੀਬ ਨੇ, ਕਿਵੇਂ ਉਹਨਾਂ ਚੋਣਾਂ ਤੋਂ ਪਹਿਲਾਂ ਕਿਸ ਕਿਸਮ ਦਾ ਮੁਸਲਮਾਨਾਂ ਦੇ ਖਿਲਾਫ ਮਾਹੌਲ ਸਿਰਜਿਆ ਗਿਆ ਔਰ ਕਿਵੇਂ ਫਿਰ ਬੀਜੇਪੀ ਔਰ ਆਰਐਸਐਸ ਦੇ ਜਿਹੜੇ ਸਟ੍ਰੈਟਜੀਸ਼ੀਅਨ ਨੇ ਉਹਨਾਂ ਨੇ ਉੱਥੇ ਕੰਟਰੋਲ ਕੀਤਾ।
ਜੀ।
ਹਾਲਾਂਕਿ ਇਹ ਗੱਲ ਹੁਣ ਕੱਲੀ ਮਾਇਆਵਤੀ ਜਾਂ ਕੇਜਰੀਵਾਲ ਤੱਕ ਹੀ ਮਹਿਦੂਦ ਨਹੀਂ ਹੈ ਕਿ ਉਹ ਜਿਹੜੀਆਂ VOTING ਮਸ਼ੀਨਾਂ ਦੇ ਵਿੱਚ ਗੜਬੜ ਦੀ ਗੱਲ ਕਰ ਰਹੇ ਨੇ, ਹੋਰ ਵੀ ਸਾਧਨਾਂ ਰਾਹੀਂ ਇਸ ਕਿਸਮ ਦੀ ਗੱਲ ਸਾਹਮਣੇ ਆ ਰਹੀ ਹੈ, ਪਰ ਜ਼ਾਹਰ ਹੈ ਕਿ ਉਹਨਾਂ ਨੇ ਤਾਂ ਉਹਨਾਂ ਨੂੰ ਬਿਲਕੁਲ ਫੂਲ ਪ੍ਰੂਫ ਬਣਾ ਦਿੱਤਾ ਹੋਇਆ। ਪਰ ਜਿਹੜੇ ਕਰਕੇ ਮੈਂ ਅੱਜ ਇਸ ਨੂੰ ਓਪਨਿੰਗ ਇਸ਼ੂ ਦੇ ਤੌਰ ਤੇ ਚੁਣਿਆ ਕਿ ਜਦੋਂ ਲਗਭਗ ਤਿੰਨ ਚੌਥਾਈ ਬਹੁਮਤ ਵੀ ਜਿਹੜਾ ਜਾਂ ਦੋ ਤਿਹਾਈ ਤਾਂ ਸਰਟਨਲੀ ਯੂਪੀ ਦੇ ਵਿੱਚ ਹੈ ਬੀਜੇਪੀ ਨੂੰ ਮਿਲਿਆ, ਤੇ ਉਹਨਾਂ ਦੀ ਮੁੱਖ ਮੰਤਰੀ ਦੀ ਚੋਣ ਜਿਹਦੇ ਲਈ ਉਹਨਾਂ ਨੇ ਇੱਕ ਬੜਾ ਮਾਰਕਡ ਗੁੰਡਾ, ਜਿਹੜਾ ਬੇਸ਼ੱਕ ਜਿਹਨੇ ਕੰਨ 'ਚ ਮੁੰਦਰਾਂ ਪਾਈਆਂ ਹੋਈਆਂ, ਜੋਗੀ ਨਾਂ ਰੱਖਿਆ ਔਰ ਮੈਂਬਰ ਪਾਰਲੀਮੈਂਟ ਵੀ ਹੈ ਉਹ ਸਿਟਿੰਗ, ਔਰ ਜਿਹਦਾ ਰਿਕਾਰਡ 'ਚ ਜਿਹੜੇ ਨੇ ਉਹ ਕ੍ਰਿਮੀਨਲ ਕੇਸ ਨੇ, ਹਮਲੇ ਦੇ ਕੇਸ ਨੇ, ਗੜਵਾਲ ਨਾਲ ਸੰਬੰਧਿਤ ਇਹ ਠਾਕਰ ਜਿਹੜਾ ਕਿ ਬੀਐਸਸੀ ਜਿਹਨੇ ਕੀਤੀ ਹੋਈ ਹੈ, ਲੇਕਿਨ ਇਹ ਆਪਣੀ ਜਵਾਨ ਉਮਰ 'ਚ ਹੀ ਪੜ੍ਹ ਪੜ੍ਹਾਈ ਤੋਂ ਬਾਅਦ ਗੋਰਖਨਾਥ ਦੇ ਉਸ ਡੇਰੇ 'ਚ ਆ ਗਿਆ ਗੋਰਖਪੁਰ ਦੇ, ਜਿੱਥੇ ਕਿ ਪਹਿਲਾਂ ਹੀ ਜਿਹੜਾ ਉਹਨਾਂ ਦਾ ਸੀ ਉਹ ਹਿੰਦੂ ਮਹਾਸਭਾ ਦਾ ਵੀ ਪ੍ਰਧਾਨ ਰਿਹਾ ਔਰ ਤਿੰਨ ਚਾਰ ਵਾਰ ਉਹ ਵੀ ਮੈਂਬਰ ਪਾਰਲੀਮੈਂਟ ਰਿਹਾ ਸੀ, ਜਿਸ ਨੇ ਫਿਰ ਇਹਨੂੰ ਗੱਦੀ ਨਸ਼ੀਨ ਬਣਾਇਆ।
ਜੀ। ਜੀ।
ਔਰ ਇਹਨੇ ਇਹ ਕੋਈ ਬੇਸ਼ੱਕ ਆਰਐਸਐਸ ਔਰ ਹਿੰਦੂਤਵਾ ਤੇ ਸ਼ਿਵ ਸੈਨਾ ਏਜੰਡਾ ਇਹਨਾਂ ਦਾ ਸਾਂਝਾ ਹੀ ਹੈ, ਲੇਕਿਨ ਇਹ ਕੋਈ ਆਰਐਸਐਸ ਤੇ ਵੀ ਡਿਪੈਂਡ ਸਿੱਧੇ ਤੌਰ ਤੇ ਨਹੀਂ ਕਰਦਾ।
ਜੀ।
ਇਹਨੇ ਆਪਣਾ ਰਾਹ ਬਣਾਉਣ ਦੇ ਲਈ ਹਿੰਦੂ ਵਾਹਿਨੀ ਨਾਂ ਦੀ ਇੱਕ ਜਥੇਬੰਦੀ, ਜਿਹਨੇ ਫਿਰ ਉਹ ਆਲੇ ਦੁਆਲੇ 'ਚ ਮੁਸਲਮਾਨਾਂ ਦੇ ਖਿਲਾਫ ਹਿੰਸਾ ਦੀਆਂ ਕਾਰਵਾਈਆਂ ਕੀਤੀਆਂ, ਉਹਨਾਂ ਨੂੰ ਡਰਾਇਆ ਧਮਕਾਇਆ, ਔਰ ਇਹ ਜਿੰਨਾ ਵੀ ਜਿੰਨੀਆਂ ਵੀ ਮੁਸਲਮਾਨਾਂ ਦੇ ਖਿਲਾਫ ਇਹਨਾਂ ਦੀਆਂ ਸਕੀਮਾਂ ਜਿਨ੍ਹਾਂ 'ਚ ਕਿ ਜੀ ਮੁਸਲਮਾਨ ਲਵ ਜਿਹਾਦ ਕਰ ਰਹੇ ਨੇ, ਹਿੰਦੂ ਕੁੜੀਆਂ ਨੂੰ ਫਸਾਉਂਦੇ ਨੇ ਇਹਨਾਂ ਦੇ ਮੁੰਡੇ, ਜਾਂ ਉਹਦਾ ਇਹ ਕਹਿਣਾ ਕਿ ਜੀ ਇਹ ਇਹਨਾਂ ਦੀ ਆਬਾਦੀ ਵੱਧ ਰਹੀ ਹੈ ਔਰ ਸਾਡੀ ਘਟ ਰਹੀ ਹੈ, ਜਾਂ ਕਨਵਰਸ਼ਨਸ ਦੇ ਨਾਂ ਥੱਲੇ ਕਿ ਜੀ ਇਹ ਈਸਾਈ ਔਰ ਦੂਜੇ ਕਨਵਰਟ ਕਰ ਰਹੇ ਨੇ ਔਰ ਇਹਨਾਂ ਨੂੰ ਮਾਰੋ, ਇਹ ਸਾਰੇ ਜਿਹੜੇ ਨੇ ਇਸ਼ੂ ਇਹ ਇਹਨੇ ਇਸ ਯੋਗੀ ਨੇ ਹੀ ਲਿਆਂਦੇ।
ਜੀ।
ਔਰ ਅਸੀਂ ਈਵਨ ਪਾਰਲੀਮੈਂਟ ਦਾ ਵੀ ਰਿਕਾਰਡ ਕੱਢਿਆ ਕਿ ਇਹਨੇ ਐਮਪੀ ਹੁੰਦਿਆਂ ਜਿਹੜੇ ਪ੍ਰਾਈਵੇਟ ਬਿੱਲ ਲਿਆਂਦੇ, ਉਹ ਇਹਨਾਂ ਮੁੱਦਿਆਂ ਦੇ ਉੱਤੇ ਹੀ ਸੀ, ਖਾਸ ਤੌਰ ਤੇ ਜਿਹੜੇ ਕਿ ਇਹ ਦੱਸਦੇ ਨੇ ਕਿ ਬਈ ਇਹ ਇਹਦਾ ਨਿੱਜੀ ਤੌਰ ਤੇ ਔਰ ਜਿਹੜਾ ਗਰੁੱਪ ਇਹਨੇ ਬਣਾਇਆ ਉਹ ਕਿਵੇਂ ਜ਼ਾਹਿਰਾ ਤੌਰ ਦੇ ਉੱਤੇ ਡੈਮੋਕ੍ਰੇਸੀ ਜਾਂ ਕਾਨੂੰਨ ਦੇ ਖਿਲਾਫ ਇੱਕ ਗੁੰਡਾ ਬ੍ਰਿਗੇਡ ਹੈ।
ਜੀ।
ਹੁਣ ਜਿਸ ਅੰਦਾਜ਼ 'ਚ ਉਹਨੂੰ ਮੁੱਖ ਮੰਤਰੀ ਬਣਾਇਆ ਗਿਆ, ਜਦੋਂ ਕਿ ਦੋ ਸੌ ਮਿਲੀਅਨ ਲੋਕਾਂ ਦੀ ਨੁਮਾਇੰਦਗੀ ਜਿਹੜਾ ਬੰਦਾ ਕਰਦਾ ਹੈ, ਜਿਹਨੇ ਕਾਨੂੰਨ ਲਾਗੂ ਕਰਨਾ ਹੈ, ਜੇ ਉਹ ਖੁਦ ਕ੍ਰਿਮੀਨਲ ਰੈਕੋਰਡ ਔਰ ਇਸ ਕਿਸਮ ਦਾ ਹਿੰਦੂ ਫੈਨੇਟਿਕ ਹੈ, ਸੋ ਜ਼ਾਹਰ ਹੈ, ਹਾਲਾਂਕਿ ਅੱਜ ਕੋਈ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਦੱਸ ਰਿਹਾ ਸੀ ਕਿ ਵੀ ਜਦੋਂ ਅਡਵਾਨੀ ਨੂੰ ਪੁੱਛਿਆ ਜਾਂਦਾ, ਉਹ ਕਹਿੰਦਾ ਜੀ ਮੈਂ ਸਭ ਤੋਂ ਵੱਡੀ ਗਲਤੀ ਇਹ ਕੀਤੀ ਸੀ ਕਿ ਮੈਂ ਨਰਿੰਦਰ ਮੋਦੀ ਨੂੰ ਚੀਫ ਮਿਨਿਸਟਰ ਬਣਾਇਆ ਸੀ ਗੁਜਰਾਤ ਦਾ, ਤੇ ਉਹਨੇ ਹੀ ਅਲਟੀਮੇਟਲੀ ਮੇਰੇ ਹੀ ਪ੍ਰਧਾਨ ਮੰਤਰੀ ਦੀ ਜਿਹੜੀ ਕੁਰਸੀ ਸੀ ਉਹ ਮੇਰੇ ਤੋਂ ਖੋਹ ਲਈ, ਜਿਹੜਾ ਮੈਂ ਬਣਨਾ ਸੀ ਤੇ ਇਹ ਬਣ ਗਿਆ।
ਜੀ।
ਕਿ ਵੀ ਮੋਦੀ ਵੀ ਇੱਕ ਦਿਨ ਇਹ ਰਿਗਰੈਟ ਕਰੇਗਾ ਕਿ ਵੀ ਉਹਨੇ ਅਦਿੱਤਿਆ ਨਾਥ ਇਹਨੂੰ ਯੋਗੀ ਨੂੰ ਬਣਾਇਆ ਮੁੱਖ ਮੰਤਰੀ, ਕਿਉਂਕਿ ਅਲਟੀਮੇਟਲੀ ਇਹਦੀ ਕੁਰਸੀ ਵੀ ਉਹੀ ਖੋਏਗਾ।
ਜੀ ਜੀ।
ਤੇ ਮੈਂ ਇਸ ਦੇ ਉੱਤੇ ਕਮੈਂਟ ਕੀਤਾ, ਮੈਂ ਕਿਹਾ ਨਹੀਂ, ਨਰਿੰਦਰ ਮੋਦੀ ਨੂੰ ਮੁੱਖ ਮੰਤਰੀ ਬਣਾਉਣ ਤੋਂ ਪ੍ਰਧਾਨ ਮੰਤਰੀ ਤੱਕ ਵੀ ਆਰ ਐਸ ਐਸ ਲੈ ਕੇ ਗਿਆ ਸੀ, ਕਿਉਂਕਿ ਆਰ ਐਸ ਐਸ ਨੇ ਸਭ ਤੋਂ ਪਹਿਲਾਂ ਮਖੌਟਾ ਵਾਜਪਾਈ ਨੂੰ ਰੱਖਿਆ। ਉਹਨਾਂ ਨੇ ਕਿਹਾ ਜੀ ਇਹ ਲਖਨਵੀ ਉਰਦੂ ਬੋਲਣ ਵਾਲਾ ਔਰ ਸ਼ੌਕੀਨ ਜਿਹੜਾ ਹੈ, ਲੇਕਿਨ ਇਹਨੂੰ ਆਮ ਲੋਕ ਥੋੜਾ ਚੰਗਾ ਸਮਝਦੇ ਨੇ, ਸੈਕੂਲਰ ਹੈ, ਤੇ ਇਹਦੇ ਰਾਹੀਂ ਅਸੀਂ ਵਿੱਚ ਵੜੀਏ। ਸੋ ਪਹਿਲੀ ਬੀਜੇਪੀ ਦੀ ਪ੍ਰੈਜ਼ੀਡੈਂਸੀ ਉਹਨਾਂ ਨੇ ਉਹਦੇ ਤੱਕ ਉਹਦੇ ਤੋਂ ਕੱਢੀ।
ਜੀ।
ਫਿਰ ਜਦੋਂ ਉਹਨਾਂ ਨੂੰ ਲੱਗਿਆ ਕਿ ਬਈ ਇਹਦਾ ਕੰਮ ਹੁਣ ਇਹਨੂੰ ਵਰਤ ਰਿਹਾ, ਫਿਰ ਉਹਨਾਂ ਨੇ ਜਿਹੜਾ ਅਡਵਾਨੀ ਨੂੰ ਜਿਹੜਾ ਪ੍ਰੋਜੈਕਟ ਕਰਨਾ ਸ਼ੁਰੂ ਕੀਤਾ। ਪਰ ਇਨ ਦਾ ਮੀਨ ਟਾਈਮ ਦੋ ਹਜ਼ਾਰ ਦੋ ਚ ਜਿਸ ਅੰਦਾਜ਼ 'ਚ ਮੋਦੀ ਨੇ ਮੁਸਲਮਾਨਾਂ ਦਾ ਵਡਾਂਗਾ ਕੀਤਾ, ਉਹਨਾਂ ਦੇ ਖਿਲਾਫ ਹਿੰਸਾ ਕੀਤੀ, ਆਰ ਐਸ ਐਸ ਨੂੰ ਲੱਗਿਆ ਵੀ ਨਹੀਂ, ਵੀ ਅਡਵਾਨੀ ਰਥ ਯਾਤਰਾ ਤੱਕ ਠੀਕ ਸੀ, ਉਹ ਇਹਨੇ ਕੰਮ ਕਰਤਾ, ਹੁਣ ਇਹਦਾ ਰੋਲ ਹੈ, ਮੋਦੀ ਨੂੰ ਬਣਾ ਦਿੱਤਾ। ਹੁਣ ਮੋਦੀ ਦੀ ਯੂਜ਼ਫੁਲਨੈਸ ਉਹਨਾਂ ਨੇ ਵਰਤ ਲਈ ਹੁਣ, ਕਿਉਂਕਿ ਫਾਈਨਲ ਸਟ੍ਰੋਕ ਉਹਨਾਂ ਨੇ ਦੇਣਾ ਹੈ, ਫਾਈਨਲ ਸੋਲੂਸ਼ਨ ਕਰਨਾ ਹੈ, ਤੇ ਉਹਨਾਂ ਨੇ ਮੋਦੀ ਦੀ ਰਿਪਲੇਸਮੈਂਟ ਹੀ ਜਿਹੜੀ ਆ ਉਹ ਅਦਿੱਤਿਆ ਯੋਗੀ ਲੈ ਆਂਦਾ ਕਿ ਵੀ ਹੁਣ ਇਸ ਤੋਂ ਅਗਲਾ ਸਟੈਪ ਦੇਖੋ ਕਿ ਵੀ ਕੀ ਕਰਵਾਉਣਾ।
ਜੀ।
ਔਰ ਜ਼ਾਹਰ ਹੈ ਕਿ ਵੀ ਉਹਨੇ ਆਂਦਿਆਂ ਹੀ ਪਹਿਲੇ ਦੋ ਚਾਰ ਦਿਨ ਚ ਜਿਵੇਂ ਸਾਰੇ ਬੁੱਚੜਖਾਨੇ ਜੀ, ਇਲੀਗਲ ਬੁੱਚੜਖਾਨੇ ਬੰਦ ਕਰ ਦਿਓ। ਹੁਣ ਇਲੀਗਲ ਕੀ ਨੇ, ਮਤਲਬ ਇਹ ਹੈ ਕਿ ਮੁਸਲਮਾਨਾਂ ਦਾ ਹਾਲ ਜੋ ਕਰਨਾ ਹੈ, ਉਹਨਾਂ ਦੇ ਕੋਈ ਕਹਿ ਰਹੇ ਸੀ ਜੀ ਕਿ ਹੁਣ ਤਾਂ ਅਸੀਂ ਬਕਰੀਦ ਵੀ ਨਹੀਂ ਮਨਾ ਸਕਾਂਗੇ। ਹੁਣ ਜੇ ਚਾਲੀ ਮਿਲੀਅਨ ਲੋਕ ਜਿਹੜੇ ਨੇ, ਆਲਮੋਸਟ ਚਾਰ ਕਰੋੜ, ਉਹਨਾਂ ਦਾ ਤੁਸੀਂ ਖਾਣ ਪਾਣ ਵੀ ਬੰਦ ਕਰ ਦਿੱਤਾ। ਔਰ ਉਹਦੇ ਤੇ ਹੀ ਕਿਸੇ ਨੇ ਕਮੈਂਟ ਕੀਤਾ ਸੀ ਕਿ ਵੀ ਹੁਣ ਜਦੋਂ ਇਹ ਕਹਿ ਰਿਹਾ ਕਿ ਬੈਲ ਵੀ ਨਾ ਮਾਰੋ, ਭੈਂਸਾਂ ਵੀ ਨਹੀਂ ਹੈ, ਔਰ ਦੂਜਾ ਉਹਨਾਂ ਨੇ ਕਿਹਾ ਵੀ ਹੁਣ ਤਾਂ ਜਿਹੜੇ ਯੂਪੀ ਦੇ ਚਿੜੀਆ ਘਰ ਦੇ ਸ਼ੇਰ ਨੇ ਉਹ ਵੀ ਪਾਲਕ ਪਨੀਰ ਹੀ ਖਾਣਗੇ, ਕਿ ਵੀ ਉਹਨਾਂ ਦਾ ਵੀ ਇਹਨਾਂ ਨੇ।
ਜੀ।
ਫਿਰ ਜਿਵੇਂ ਮੈਂ ਦੱਸਿਆ ਸੀ ਵੀ ਮਸਜਿਦ ਦੇ ਉੱਤੇ ਬੀਜੇਪੀ ਦਾ ਝੰਡਾ ਲਾਉਣਾ ਔਰ ਫਿਰ ਉਹ ਇਸ ਕਿਸਮ ਦੀਆਂ ਬ੍ਰਿਗੇਡਾਂ ਬਣਾ ਦਿੱਤੀਆਂ ਕਿ ਜੀ ਐਂਟੀ ਰੋਮੀਓ ਬ੍ਰਿਗੇਡ, ਕਿ ਵੀ ਇਹ ਜਿਹੜਾ ਅਸੀਂ ਕਾਲਜਾਂ ਦੇ ਬਾਹਰ ਜਾਂ ਦੂਜੇ ਗੁੰਡਾਗਰਦੀ, ਤੁਸੀਂ ਗੁੰਡਿਆਂ ਨੇ ਗੁੰਡਾਗਰਦੀ ਕੀ ਰੋਕਣੀ ਹੈ? ਸੋ ਇਹ ਹੈ ਵੀ ਗੁੰਡਿਆਂ ਨੇ ਅੱਗੋਂ ਗੁੰਡਾਗਰਦੀ ਕਰਨ ਦੇ ਲਈ ਆਪਣੇ ਕਮਿਸ਼ਨ ਲੈਣ ਦੀ ਥਾਂ ਬਣਾ ਲਈ।
ਜੀ
ਸੋ ਇਹ ਜਿਹੜਾ ਸਾਡਾ ਸਾਰਾ ਐਨਾਲਿਸਿਸ ਸੀ ਕਿ ਵੀ ਇਹ ਅਲਟੀਮੇਟਲੀ ਕਿਸ ਐਕਸਟਰੀਮ ਹਿੰਦੂਤਵਾ ਦਾ ਏਜੰਡਾ ਲਾਗੂ ਹੋ ਰਿਹਾ ਹੈ, ਨਿਊਯਾਰਕ ਟਾਈਮਜ਼ ਨੇ ਆਪਣਾ ਐਡੀਟੋਰੀਅਲ ਇਹਦੇ ਤੇ ਲਿਖਿਆ, ਜਿਹਦੇ ਬੜਾ ਰਿਐਕਸ਼ਨ ਹੋਇਆ। ਅੱਜ india ਦੇ ਵਿਦੇਸ਼ ਮੰਤਰਾਲੇ ਨੇ ਵੀ ਜਿਹੜਾ ਇਹਦੇ ਤੇ ਪ੍ਰੋਟੈਸਟ ਕੀਤਾ।
ਜੀ।
ਔਰ ਆਮ ਤੌਰ ਤੇ ਓਪੀਨੀਅਨ ਪੇਜ ਦੇ ਥੱਲੇ ਨਾਂ ਨਹੀਂ ਲਿਖਿਆ ਹੁੰਦਾ ਕਿ ਵੀ ਕਿਹਦਾ ਹੈ। ਇਹਦੇ ਥੱਲੇ ਉਹਨਾਂ ਨੇ ਜਿਹੜਾ ਓਪੀਨੀਅਨ ਪੇਜ ਦੇ ਥੱਲੇ ਐਡੀਟੋਰੀਅਲ ਉਹਨਾਂ ਨੇ ਲਿਖਿਆ ਤੇਈ ਮਾਰਚ ਦਾ, ਉਹਦੇ ਚ ਉਹਨਾਂ ਨੇ ਦਾ ਐਡੀਟੋਰੀਅਲ ਬੋਰਡ, ਕਿ ਵੀ ਇਹ ਕਿਉਂਕਿ ਇਸ ਕਿਸਮ ਦੇ ਇਹ ਨਹੀਂ ਹੁੰਦਾ ਜੀ ਕੱਲ੍ਹ ਨੂੰ ਕਿਸੇ ਨੇ ਮਾਫੀ ਮੰਗ ਲੈਣੀ ਹੈ ਜੇ ਅਸੀਂ ਲਿਖਿਆ। ਔਰ ਉਹਦਾ ਹੈਡਲਾਈਨ ਇਹ ਹੈ ਕਿ Mister Modi's perilous embrace of Hindu extremist, ਕਿ ਵੀ ਆ ਹੁਣ ਜਿਹੜਾ ਪੈਰਲ ਤਬਾਹੀ ਵਾਲਾ ਜਿਹੜਾ ਉਹਨੇ ਜੱਫੀ ਪਾਈ ਹੈ ਹਿੰਦੂ ਐਕਸਟ੍ਰੀਮਿਸਟ। ਉਹ ਤਾਂ ਇਵੇਂ ਕਹਿ ਰਹੇ ਨੇ ਜਿਵੇਂ ਮੋਦੀ ਐਕਸਟ੍ਰੀਮਿਸਟ, ਪਰ ਮੋਦੀ ਵਰਗਾ ਜਿਹੜਾ ਮਰਡਰਰ ਜਾਂ ਦੂਜਾ ਸੀ, ਉਹਦਾ ਵੀ ਯੂਜ਼ਫੁਲਨੈਸ ਆਰਐਸਐਸ ਨੇ ਦੇਖਿਆ ਕਿ ਹੁਣ ਇਸ ਤੋਂ ਅਗਲਾ ਸਟੈਪ ਕਿ ਫਾਈਨਲੀ ਜਿਹੜਾ ਮੋਹਨ ਭਾਗਵਤ ਨੇ ਕਿਹਾ ਸੀ ਕਿ ਅਸੀਂ ਵੀਹ ਸੌ ਵੀਹ ਤੱਕ ਸਭ ਨੂੰ ਹਿੰਦੂ ਬਣਾ ਦੇਣਾ, ਉਹ ਅਦਿੱਤਿਆ ਯੋਗੀ ਹੋ ਸਕਦਾ।
ਜੀ।
ਉਹਨੇ ਦੇਖਿਆ ਵੀ ਮੋਦੀ ਦਾ ਵੀ ਹੁਣ ਜਿੰਨਾ ਕੰਮ ਲੈਣਾ ਸੀ ਇਹਦੇ ਤੋਂ ਲੈ ਲਿਆ। ਔਰ ਇਸ editorial, "Since he was elected in two thousand fourteen, Prime Minister Narendra Modi of India has played a cagey game, appeasing his party's hardline Hindu base while promoting secular goals of development and economic growth. Despite worrying signs that he was willing to humor Hindu extremists, Mister Modi refrained from overtly, overtly approving violence against the nation's Muslim minority." ਕਿ ਜੀ ਦੋ ਹਜ਼ਾਰ ਚੌਦਾਂ ਜਦੋਂ ਤੋਂ ਮੋਦੀ ਪ੍ਰਾਈਮ ਮਿਨਿਸਟਰ ਬਣਿਆ, ਉਹਨੇ ਇੱਕ ਬੜੀ ਇਸ ਕਿਸਮ ਦੀ ਗੇਮ ਖੇਡੀ ਕਿ ਇੱਕ ਪਾਸੇ ਉਹ ਆਪਣਾ ਜਿਹੜਾ ਹਾਰਡਲਾਈਨ ਹਿੰਦੂ ਬੇਸ ਹੈ ਉਹਨੂੰ ਵੀ ਖੁਸ਼ ਕਰ ਰਿਹਾ ਸੀ, ਪਰ ਦੂਜੇ ਪਾਸੇ ਵਿਕਾਸ ਔਰ ਆਰਥਿਕ ਤਰੱਕੀ ਦੀ ਗੱਲ ਕਰਕੇ ਉਹ ਆਪਣਾ ਸੈਕੂਲਰ ਬੇਸ ਵੀ ਜਿਹੜਾ ਉਹ ਮਜ਼ਬੂਤ ਕਰ ਰਿਹਾ ਸੀ। ਔਰ ਇਸ ਦੇ ਬਾਵਜੂਦ ਕਿ ਵੀ ਉਹ ਹਿੰਦੂ ਐਕਸਟ੍ਰੀਮਿਸਟ ਨੂੰ ਵੀ ਖੁਸ਼ ਕਰ ਰਿਹਾ ਸੀ, ਪਰ ਉਹਨੇ ਕੋਈ ਵੀ ਇਸ ਕਿਸਮ ਦਾ ਓਪਨ ਸਟੈਂਡ ਨਹੀਂ ਲਿਆ ਜਿਹੜਾ ਮੁਸਲਮਾਨਾਂ ਦੇ ਖਿਲਾਫ ਸਿੱਧੇ ਤੌਰ ਤੇ ਹਿੰਸਾ ਦੀ ਗੱਲ ਕਰਦਾ ਹੋਵੇ।
ਜੀ।
On Sunday, Mister Modi revealed his hand. ਉਹਨੇ ਕਿਹਾ ਜੀ ਐਤਵਾਰ ਜਿੱਦਣ ਕਿ ਇਹਨੇ ਨੇਤਾ ਚੁਣਿਆ ਇਹਨੂੰ ਜੋਗੀ ਨੂੰ, ਕਿ ਵੀ ਹੁਣ ਮੋਦੀ ਨੇ ਆਪਣਾ ਅਸਲੀ ਹੱਥ ਦਿਖਾ ਦਿੱਤਾ ਹੈ। Emboldened by landslide victory in recent elections in India's largest state, Uttar Pradesh, his party named a firebrand Hindu cleric, Yogi Adityanath, as the state's leader. ਉਹਨਾਂ ਕਿਹਾ ਜੀ ਇਹ ਜਿਹੜੀ ਬੜੀ ਮਜ਼ਬੂਤ ਉਹਨਾਂ ਨੂੰ ਜਿੱਤ ਹਾਸਲ ਹੋਈ ਹੈ ਸਭ ਤੋਂ ਵੱਡੀ ਭਾਰਤ ਦੀ ਉੱਤਰ ਪ੍ਰਦੇਸ਼ ਸਟੇਟ 'ਚ, ਉਸ ਦੀ ਪਾਰਟੀ ਨੇ ਹੁਣ ਜਿਹੜਾ ਅੱਗ ਉਗਲਣ ਵਾਲਾ ਇੱਕ ਹਿੰਦੂ ਹੈ ਯੋਗੀ ਅਦਿੱਤਿਆਨਾਥ, ਉਹਨੂੰ ਪਾਰਟੀ ਦਾ ਲੀਡਰ ਬਣਾਇਆ।
ਜੀ।
The move is a shocking rebuke to religious minorities and a sign that could political that Cold political calculations ahead of national elections in two thousand nineteen have led Mister Modi's Bharatiya Janata Party to believe that nothing stands in the way of realizing its long-held dream of transforming a secular repub- republic into a Hindu state. ਹੁਣ ਇਹੀ ਗੱਲਾਂ ਅਸੀਂ ਰੋਜ਼ ਕਹਿੰਦੇ ਹਾਂ। ਜੇ ਨਿਊਯਾਰਕ ਟਾਈਮਜ਼ ਦੇ ਬੈਠੇ ਇਹਨਾਂ ਦੇ ਸੀਨੀਅਰ ਜਿਹੜੇ ਅਕਲਮੰਦ ਲੋਕ ਨੇ, ਉਹਨਾਂ ਨੂੰ ਸਮਝ ਆ ਗਈ ਹੈ। ਕਾਸ਼ ਇਹ ਪਹਿਲਾਂ ਸਮਝ ਆਇਆ ਹੁੰਦਾ, ਅਮਰੀਕਨ ਸਟੇਟ ਜਾਂ ਓਬਾਮਾ ਐਡਮਿਨਿਸਟ੍ਰੇਸ਼ਨ ਨੇ ਇਹਨੂੰ ਸਿਰ ਤੇ ਨਾ ਚੜਾਇਆ ਹੁੰਦਾ।
ਜੀ।
ਔਰ ਉਹਨਾਂ ਬਿਲਕੁਲ ਉਹਨਾਂ ਨੇ ਕਲੀਅਰਲੀ ਕਿਹਾ ਕਿ ਵੀ ਇਹ ਜਿਹੜਾ ਉਹਦਾ ਅਦਿੱਤਿਆਨਾਥ ਦਾ ਲੀਡਰ ਬਣਨਾ ਹੈ, ਇਹ ਜਿਹੜੀਆਂ ਅਕਲੀਅਤਾਂ ਨੇ, ਘੱਟ ਗਿਣਤੀਆਂ ਨੇ ਧਾਰਮਿਕ, ਉਹਨਾਂ ਨੂੰ ਬੜਾ ਦਿੱਤਾ ਹੋਇਆ ਝਟਕਾ ਹੈ। ਔਰ ਇਹ ਗੱਲ ਦੱਸਦਾ ਹੈ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਤੱਕ ਪਹੁੰਚਦਿਆਂ ਭਾਰਤੀ ਜਨਤਾ ਪਾਰਟੀ ਨੇ ਇਹ ਆਪਣਾ ਮਨ ਬਣਾ ਲਿਆ ਕਿ ਬਈ ਹੁਣ ਉਹਨਾਂ ਨੂੰ ਕੋਈ ਵੀ ਚੀਜ਼, ਉਹਨਾਂ ਦਾ ਜਿਹੜਾ ਸੁਪਨਾ ਹੈ ਕਿ ਭਾਰਤ ਦੀ ਸੈਕੂਲਰ ਸਟੇਟ ਨੂੰ ਹਿੰਦੂ ਸਟੇਟ 'ਚ ਕਨਵਰਟ ਕਰਨਾ, ਕੋਈ ਵੀ ਇਹਦੇ ਰਾਹ ਦੀ ਰੁਕਾਵਟ ਨਹੀਂ ਹੈ ਔਰ ਉਹ ਖੁੱਲ੍ਹ ਕੇ ਹੁਣ ਇਸ ਏਜੰਡੇ ਦੇ ਉੱਤੇ ਆ ਗਏ ਨੇ।
ਜੀ।
Mister Adityanath has made a political career of demonizing Muslims, thundering against such imaginary plots as love jihad, the notion that Muslim men connive to water down the overwhelming Hindu majority by seducing Hindu women. Adityanath ਉਹ ਬੰਦਾ ਹੈ ਜਿਹੜਾ ਜਿਹਦਾ ਸਿਆਸੀ ਕੈਰੀਅਰ ਹੀ ਇਸ ਚੋਂ ਨਿਕਲਿਆ ਕਿ ਉਹ ਮੁਸਲਮਾਨਾਂ ਨੂੰ ਸ਼ੈਤਾਨ ਸਾਬਤ ਕਰਦਾ ਹੈ ਔਰ ਇਹ ਇਸ ਕਿਸਮ ਦੇ ਪ੍ਰਚਾਰ ਕਰਦਾ ਹੈ ਕਿ ਵੀ ਇਹ ਲਵ ਜਿਹਾਦ ਕਰਦੇ ਨੇ, ਕਿ ਜਿਹੜੇ ਮੁਸਲਮਾਨ ਬੰਦੇ ਨੇ ਉਹ ਹਿੰਦੂ ਮੈਜੋਰਿਟੀ ਦੀਆਂ ਔਰਤਾਂ ਨੂੰ ਜਿਹੜਾ ਹੈ, ਬ- ਉਹਨਾਂ ਨੂੰ ਫਸਲਾ ਕੇ ਉਹਨਾਂ ਦੇ ਉਹਨਾਂ ਨੂੰ ਜਿਹੜਾ ਹੈ ਉਹ ਆਪਣੇ ਨਾਲ ਜੋੜਦੇ ਨੇ ਔਰ ਇਹਨੂੰ ਉਹਨੇ ਲਵ ਜਿਹਾਦ ਕਿਹਾ। He defended a Hindu mob that murdered a Muslim man in two thousand fifteen on the suspicion that his family was eating beef and said Muslims who balked at performing at yoga salutation to the sun should drown themselves in the sea. ਇਹ ਐਡੀਟੋਰੀਅਲ ਕਹਿੰਦੇ ਕਿ ਵੀ ਈਵਨ ਦੋ ਹਜ਼ਾਰ ਪੰਦਰਾਂ ਚ ਭੀੜ ਨੇ ਜਿਹੜੇ ਇੱਕ ਮੁਸਲਮਾਨ ਨੂੰ ਮਾਰਿਆ ਕਿ ਜੀ ਇਹ ਬੀਫ ਖਾਂਦਾ ਸੀ, ਜਿਹੜਾ ਦਾਦਰੀ ਦੇ ਵਿੱਚ ਕਾਂਡ ਹੋਇਆ, ਉਹਦੀ ਉਹਨੂੰ ਵੀ ਡਿਫੈਂਡ ਕੀਤਾ ਸੀ ਇਹਨੇ ਯੋਗੀ ਨੇ।
ਜੀ।
ਔਰ ਉਹਨਾਂ ਨੇ ਕਿਹਾ ਵੀ ਜਿਹੜੇ ਮੁਸਲਮਾਨ ਇਹ ਕਹਿੰਦੇ ਨੇ ਕਿ ਭਾਈ ਅਸੀਂ ਸੂਰਜ ਨਮਸਕਾਰ ਨਹੀਂ ਕਰਨਾ, ਉਹਨਾਂ ਨੂੰ ਜਿਹੜਾ ਹੈ ਉਹ ਸਮੁੰਦਰ ਦੇ ਵਿੱਚ ਡੋਬ ਦੇਣਾ ਚਾਹੀਦਾ ਹੈ। ਇੱਕ ਲਾਈਨ ਇਹਦੇ ਪ੍ਰਿੰਟ ਆਊਟ 'ਚ ਕੱਟੀ ਹੋਈ ਹੈ, ਪਰ ਇਹਦੇ ਚੋਂ ਅ, ਅਗਲਾ ਉਹ ਕਹਿੰਦਾ ਕਿ Uttar Pradesh, home to more than two hundred million people, badly needs development, not ideological showmanship, ਕਿ ਉੱਤਰ ਪ੍ਰਦੇਸ਼ ਜਿਹੜਾ ਇੱਕ ਸੂਬਾ ਹੈ ਜਿੱਥੇ ਦੋ ਸੌ ਮਿਲੀਅਨ ਤੋਂ ਜ਼ਿਆਦਾ ਲੋਕ ਨੇ, ਉਹਨਾਂ ਨੂੰ ਵਿਕਾਸ ਚਾਹੀਦਾ ਹੈ, ਇਸ ਕਿਸਮ ਦੀ ਵਿਚਾਰਧਾਰਕ ਜਿਹੜੀ ਹੈ ਉਹ ਗੱਲ ਨਹੀਂ ਚਾਹੀਦੀ। The state has the highest infant mortality rate in the country, ਕਿ ਇਸ ਸਟੇਟ ਦੇ ਵਿੱਚ ਸਭ ਤੋਂ ਜ਼ਿਆਦਾ ਇਨਫੈਂਟ, ਛੋਟੇ ਬੱਚੇ ਜਿਹੜੇ ਨੇ, ਉਹਨਾਂ ਦੇ ਮਰਨ ਦੀ ਦਰ ਹੈ।
ਜੀ।
Nearly half of its children are stunted, ਕਿ ਯੂਪੀ ਦੇ ਲਗਭਗ ਅੱਧੇ ਬੱਚੇ ਜਿਹੜੇ ਨੇ ਉਹ ਸਟੰਟ ਹੁੰਦਾ ਹੈ ਬੌਣਾਪਨ, ਉਹ ਉਹਦੇ ਚ ਪੈਦਾ ਹੁੰਦੇ ਨੇ।
Nearly half of its children are stunted. Educational outcomes are dismal. ਉਹਦੇ ਚੋਂ ਕੁਝ ਵੀ ਪੜ੍ਹਾਈ ਦੇ ਪੱਖੋਂ ਵੀ ਬਹੁਤ ਥੱਲੇ ਦਾ ਕੰਮ ਹੈ। Youth unemployment is high, ਕਿ ਜਿਹੜੀ ਨੌਜਵਾਨਾਂ ਦੀ ਬੇਰੁਜ਼ਗਾਰੀ ਹੈ, ਉਹ ਵੀ ਸਭ ਤੋਂ ਜ਼ਿਆਦਾ ਹੈ।
ਜੀ।
Mister Adityanath has sounded the right note, saying, "My government will be for everyone, not specific, not specifically for any caste or community," and promising to make Uttar Pradesh the dreamland of Mister Modi's development model. ਇਹ ਵੀ ਉਹਦਾ ਵਰਜ਼ਨ ਵੀ ਦਿੱਤਾ ਹੈ। ਉਹਨੇ ਕਿਹਾ ਜੀ ਮੈਂ ਸਭ ਦੇ ਲਈ ਹਾਂ ਔਰ ਅਸੀਂ ਮੋਦੀ ਦਾ ਵਿਕਾਸ ਮਾਡਲ ਨੂੰ ਬਣਾਵਾਂਗੇ। But the appointment shows that Mister Modi sees no contradiction between economic development and a muscular Hindu nationalism that feeds on stoking anti-Muslim passions. ਵੀ ਇਹਨੂੰ ਅਦਿੱਤਿਆਨਾਥ ਨੂੰ ਬਣਾਉਣਾ ਹੀ ਦੱਸਦਾ ਹੈ ਕਿ ਮੋਦੀ ਨੂੰ ਇਹ ਨਹੀਂ ਲੱਗਦਾ ਕਿ ਵੀ ਵਿਕਾਸ ਔਰ ਸੈਕੂਲਰਿਜ਼ਮ ਟੁਗੇਦਰ, ਨੂੰ ਲੱਗਦਾ ਹੈ ਕਿ ਵਿਕਾਸ ਦੇ ਨਾਲ ਤੁਸੀਂ ਹਿੰਦੂ ਨੈਸ਼ਨਲਿਸਟ ਏਜੰਡਾ ਵੀ ਜਿਹੜਾ ਹੈ, ਉਹ ਕੋਈ ਵਿਕਾਸ ਦੇ ਰਸਤੇ 'ਚ ਰੁਕਾਵਟ ਨਹੀਂ ਹੈ, ਭਾਵੇਂ ਉਹਨਾਂ ਦਾ ਆਧਾਰ ਮੁਸਲਮਾਨਾਂ ਦੇ ਵਿਰੋਧ 'ਚ ਹੀ ਲਾਈਨ ਹੋਏ।
ਜੀ।
Mister Modi's economical policies have delivered growth but not jobs, ਕਿ ਵੀ ਜਿਹੜਾ ਗਰੋਥ ਆ ਉਹ ਵੀ ਆ ਗਿਆ ਵੀ ਸਭ ਫੇਕ ਡਾਟਾ ਦੇ ਰਹੇ ਨੇ ਵੀ ਕੋਈ ਨੌਕਰੀਆਂ ਨਹੀਂ ਨਿਕਲੀਆਂ। India needs to generate a million new jobs every month to meet employment demand, ਕਿ ਵੀ ਭਾਰਤ ਦੇ ਵਿੱਚ ਇੱਕ ਮਿਲੀਅਨ ਜੌਬ ਨਵੇਂ ਹੋਣੇ ਚਾਹੀਦੇ ਨੇ ਜੇ ਉਹਨਾਂ ਨੇ ਅ, ਉਸ ਰੁਜ਼ਗਾਰ ਦੀ ਕੰਡੀਸ਼ਨ ਨੂੰ ਪੂਰਾ ਕਰਨਾ। Should Mister Adityanath fail to deliver, there is every fear that he and Mister Modi's party will resort to deadly Muslim baiting to stay in power, turning Mister Modi's dreamland into nightmare for India's minorities and threatening the progress that Mister Modi, Modi has promised to all of its citizens. ਉਹਨਾਂ ਨੇ ਕਿਹਾ ਕਿ ਵੀ ਜ਼ਾਹਰ ਹੈ ਕਿ ਅਗਲੀਆਂ ਚੋਣਾਂ ਤੱਕ ਪਹੁੰਚਦੇ ਉੱਪਰ ਉਹ ਕਹਿ ਹੀ ਚੁੱਕੇ ਨੇ ਵੀ ਇਹ ਡਿਲੀਵਰ ਹੋਣਾ ਨਹੀਂ ਔਰ ਫਿਰ ਮੋਦੀ ਐਂਡ ਕੰਪਨੀ ਜਿਹੜੀ ਹੈ ਇਹ ਆਪਣਾ ਐਕਸਟ੍ਰੀਮ ਜਿਹੜਾ ਹਿੰਦੂਤਵਾ ਦਾ ਔਰ ਮਾਈਨੋਰਿਟੀਜ਼ ਦੇ ਖਿਲਾਫ ਏਜੰਡਾ ਹੈ, ਉਹਨੂੰ ਇੰਪਲੀਮੈਂਟ ਕਰਨਗੇ।
ਜੀ।
ਔਰ ਇਹ ਨਿਊਯਾਰਕ 'ਚ ਬੈਠੇ ਐਡੀਟੋਰੀਅਲ ਲਿਖਿਆ ਜਾਂਦਾ ਹੈ ਔਰ ਤੁਸੀਂ ਦੇਖੋ ਵੀ ਉਹ ਕਿਵੇਂ ਮੀਡੀਆ ਨੂੰ ਮੋਨੀਟਰ ਕਰਦੇ ਨੇ, ਕਿਵੇਂ ਡਿਫੈਂਡ ਕਰਦੇ ਨੇ ਹਰ ਕ੍ਰਿਮੀਨਲ ਨੂੰ। ਨਾਲ ਦੀ ਨਾਲ ਹੀ india ਦੀ ਫੋਰਨ ਮਿਨਿਸਟਰੀ ਨੇ ਇਸ ਦੇ ਉੱਤੇ ਜਿਹੜਾ ਹੈ ਆਪਣਾ ਰਿਐਕਸ਼ਨ ਦਿੱਤਾ ਹੈ। India questions New York Times editorial criticizing Adityanath's appointment, ਕਿ ਭਾਰਤ ਨੇ ਇਸ ਦੇ ਉੱਤੇ ਜਿਹੜਾ ਹੈ ਸਵਾਲ ਉਠਾਇਆ।
ਜੀ।
India on Tuesday questioned an editorial that the New York Times published criticizing the B J P's decision to make Adityanath Chief Minister of Uttar Pradesh. All editorials or opinions are subjective. Subjective ਦਾ ਮਤਲਬ ਹੈ ਕਿ ਵੀ ਇਹ ਉਹਨਾਂ ਦਾ ਨਜ਼ਰੀਆ ਹੋ ਸਕਦਾ ਹੈ। This case is particularly so, ਕਿ ਵੀ ਆਹ ਜਿਹੜਾ ਕਿਹਾ ਹੈ ਇਹ ਵੀ ਉਸੇ ਕੈਟਾਗਰੀ ਚ ਆਉਂਦਾ ਹੈ।
ਜੀ।
The wisdom in doubting the verdicts of genuine democratic exercises at home or abroad is questionable, External Affairs Ministry spokesperson Gopal Baglay said. ਉਹਨੇ ਕਿਹਾ ਜੀ ਦੇਖੋ, ਲੋਕਾਂ ਨੇ ਮੈਜੋਰਟੀ ਦੇ ਨਾਲ ਚੁਣਿਆ। ਇਹ ਹੁਣ ਨਿਊਯਾਰਕ ਟਾਈਮਜ਼ ਲੋਕਾਂ ਦੀ ਜੱਜਮੈਂਟ ਦੇ ਉੱਤੇ ਜਿਹੜਾ ਉਹਨਾਂ ਦੀ ਵਿਜ਼ਡਮ ਦੇ ਉੱਤੇ ਸਵਾਲੀਆ ਨਿਸ਼ਾਨ ਲਾ ਰਹੇ ਨੇ।
ਜੀ।
ਇਹੀ ਆਰਗੂਮੈਂਟ ਹਿਟਲਰ ਦੀ ਨਾਜ਼ੀ ਪਾਰਟੀ, ਕੋਈ ਹਿਟਲਰ ਫੌਜੀ ਕੂ ਦੇ ਨਾਲ ਨਹੀਂ ਸੀ ਪਾਵਰ ਚ ਆਇਆ ਕਿ ਉਹ ਕੋਈ ਫੌਜ ਦਾ ਜਰਨੈਲ ਸੀ ਤੇ ਉਹਨੇ ਪਾਵਰ ਗ੍ਰੈਬ ਕੀਤੀ ਸੀ। Socialist Republic of Germany country ਦਾ ਨਾਂ ਸੀ, ਉਹਦੀ ਪਾਰਟੀ ਚੋਣਾਂ ਜਿੱਤ ਕੇ ਹੀ ਆਈ ਸੀ ਔਰ ਫਿਰ ਜੋ ਕੁਝ ਉਹਨਾਂ ਨੇ ਕੀਤਾ ਡੈਮੋਕ੍ਰੇਸੀ ਦੇ ਨਾਂ ਥੱਲੇ, ਉਹ ਸਾਹਮਣੇ ਹੀ।
ਜੀ।
ਔਰ ਇਹੀ ਗੱਲ ਜਿਹੜੀ ਮੋਦੀ ਦੀ ਸਰਕਾਰ ਉਹ ਦੂਸਰੀ ਜਿਹੜੀ ਹੈ ਉਹਦੇ 'ਚ ਉਹ ਡਿਫੈਂਡ ਕਰ ਰਹੇ ਨੇ ਕਿ ਵੀ ਇਹ ਜਿਹੜਾ ਸਾਰਾ ਪਾਰਟ ਹੈ। ਔਰ ਉਹਦੇ ਚ ਅੱਗੋਂ ਉਹਨਾਂ ਨੇ ਫਿਰ, ਅਸੀਂ ਤਾਂ ਪੂਰਾ ਐਡੀਟੋਰੀਅਲ ਪੜ੍ਹਿਆ, ਉਹਨਾਂ ਨੇ ਇਸ ਖਬਰ 'ਚ ਐਡੀਟੋਰੀਅਲ ਨੂੰ ਕੋਟ ਕਰਦੇ ਆ, ਇਨ ਦਾ ਐਂਡ ਉਹਨਾਂ ਨੇ ਕਿਹਾ ਕਿ ਵੀ ਇਹ ਸਾਰਾ ਪਾਰਟ ਹੈਗਾ, ਉਹਨਾਂ ਨੇ ਕਿਹਾ ਨਿਊਯਾਰਕ ਟਾਈਮਜ਼, ਪਰ ਉਹਨੇ ਕਿਹਾ ਜੀ ਇਹ ਲੋਕਾਂ ਦੀ ਵਿਜ਼ਡਮ ਨੂੰ ਜਿਹੜਾ ਉਹ ਉਹਦੇ ਤੇ ਸਵਾਲੀਆ ਨਿਸ਼ਾਨ ਉੱਠਦਾ।
ਜੀ।
ਔਰ ਜਿਵੇਂ ਮੈਂ ਬਿਗਨਿੰਗ 'ਚ ਕਿਹਾ ਸੀ ਕਿ ਵੀ ਅਦਿੱਤਿਆਨਾਥ ਨੇ ਜਿਹੜੇ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤੇ, ਜਦੋਂ ਪਾਰਲੀਮੈਂਟ ਜਾਂ ਰਾਜ ਸਭਾ ਦੇ ਵਿੱਚ ਦੋ ਕਿਸਮ ਦੇ ਬਿੱਲ ਹੁੰਦੇ ਨੇ ਤੇ ਸਰਕਾਰੀ ਬੈਂਚਾਂ ਵੱਲੋਂ ਹੁੰਦੇ ਨੇ, ਉਹ ਤਾਂ ਕੈਲਕੂਲੇਟ ਕਰਕੇ ਹੁੰਦਾ ਹੈ ਵੀ ਜਦੋਂ ਜਿਹੜਾ ਪਾਸ ਹੋਏ ਉਹੀ ਪੇਸ਼ ਕੀਤਾ ਜਾਂਦਾ।
ਜੀ।
ਔਰ ਜਿਵੇਂ ਅੱਜ ਇੱਕ ਚੰਗੀ ਖਬਰ ਹੈ ਅਮਰੀਕਾ ਦੇ ਹਵਾਲੇ ਨਾਲ ਕਿ ਜਿਹੜਾ ਟਰੰਪ ਨੇ ਡੈਡਲਾਈਨ ਦਿੱਤੀ ਸੀ ਹਾਊਸ ਆਫ ਰਿਪਰੈਜ਼ੈਂਟੇਟਿਵਸ ਵਾਲਿਆਂ ਨੂੰ ਕਿ ਬੰਦ ਕਰੋ ਓਬਾਮਾ ਕੇਅਰ ਦਾ ਜਿਹੜਾ ਔਰ ਉਹ ਬਿੱਲ ਪੇਸ਼ ਕਰੋ। ਔਰ ਚੰਗੀ ਗੱਲ ਹੈ ਵੀ ਰਿਪਬਲਿਕਨ ਪਾਰਟੀ ਦੇ ਵਿੱਚ ਹੀ ਇੰਨੀ ਆਪੋਜੀਸ਼ਨ ਹੋਈ ਕਿ ਅੱਜ ਜਿਹੜਾ ਪਾਲ ਰਿਆਨ ਸਪੀਕਰ ਹੈ ਰਿਪਬਲਿਕਨ ਪਾਰਟੀ ਦਾ, ਉਹਨਾਂ ਨੇ ਕਿਹਾ ਜੀ ਅਸੀਂ ਬਿੱਲ ਨਹੀਂ ਪੇਸ਼ ਕਰ ਰਹੇ। ਸੋ ਇਹ ਪਹਿਲੀ ਡਿਫੀਟ ਹੈ ਡੋਨਲਡ ਟਰੰਪ ਦੀ ਹਾਊਸ ਦੇ ਵਿੱਚ ਫਲੋਰ ਦੇ ਉੱਤੇ, ਕਿਉਂਕਿ ਸਾਰਾ ਕੈਂਪੇਨ ਹੀ ਇਹ ਸੀ ਕਿ ਓਬਾਮਾ ਕੇਅਰ ਅਸੀਂ ਬਦਲ ਦਿਆਂਗੇ ਦੂਜਾ।
ਜੀ।
ਸੋ ਉਸ ਦੀ ਆਪਣੀ ਰਿਪਬਲਿਕਨ ਪਾਰਟੀ ਨੂੰ ਵੀ ਇਹਦੇ ਵੀ ਕਾਂਗਰਸਮੈਨ ਨੂੰ ਇਹ ਰਿਅਲਾਈਜ਼ ਹੋਣਾ ਸ਼ੁਰੂ ਹੋਇਆ ਕਿ ਵੀ ਇਹ ਕਮਲਾ ਆਪ ਤਾਂ ਮਰਿਆ, ਸਾਨੂੰ ਵੀ ਮਰਵਾਏਗਾ।
ਜੀ।
ਸੋ ਇਹ ਇੱਕ ਵਿਕਟਰੀ ਹੈ। ਸੋ ਇਹ ਕਿਉਂਕਿ ਜੇ ਟ੍ਰੈਜਰੀ ਬਿੱਲ ਲਿਆਂਦਾ ਔਰ ਉਹ ਨਾ ਜਾਂਦਾ ਤਾਂ ਇਹਨਾਂ ਦਾ ਥੱਲਾ ਲੱਗਦਾ, ਸੋ ਉਹਨਾਂ ਨੇ ਉਹਨੂੰ ਲਿਆਂਦਾ ਹੀ ਨਹੀਂ। ਪਰ ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਲਿਆ ਸਕਦੇ ਹੋ, ਉਹ ਡਿਸਕਸ ਹੋਏ ਨਾ ਹੋਏ, ਪਰ ਇਹ ਇੰਟੈਂਟ ਸ਼ੋਅ ਕਰਦਾ ਵੀ ਤੁਸੀਂ ਕੀ ਚਾਹੁੰਦੇ ਹੋ। ਔਰ ਇਹ ਜਦੋਂ ਦਾ ਦੋ ਹਜ਼ਾਰ ਚੌਦਾਂ ਤੋਂ ਦੇ ਵਿੱਚ ਬਣਿਆ, ਪਿਛਲੇ ਢਾਈ ਸਾਲ ਚ ਉਹਨੇ ਪੰਜ ਇਸ ਕਿਸਮ ਦੇ ਪ੍ਰਾਈਵੇਟ ਬਿੱਲ ਇਹਨੇ ਜਿਹੜਾ ਅਦਿੱਤਿਆ ਨਾਥ ਨੇ ਲਿਆਂਦੇ।
ਜੀ।
ਪਹਿਲਾ ਉਹਨੇ ਸੰਵਿਧਾਨ ਸੰਸ਼ੋਧਨ ਬਿੱਲ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨੇ ਕਿਹਾ ਜੀ ਸੈਕਸ਼ਨ ਇੱਕ ਸੰਸ਼ੋਧਨ ਕਰੋ, ਔਰ ਇਹਦੇ ਥੱਲੇ ਪ੍ਰਾਈਵੇਟ ਬਿੱਲ ਸੀ ਕਿ ਦੇਸ਼ ਦਾ ਨਾਂ ਜਿਹੜਾ ਉਹ india ਤੋਂ ਬਦਲ ਕੇ ਭਾਰਤ ਰੱਖੋ। ਸੋ ਜ਼ਾਹਰ ਹੈ ਕਿ ਵੀ ਇਹ ਆਰ ਐਸ ਐਸ ਦਾ ਏਜੰਡਾ ਹੈ ਕਿ ਜੀ india ਨਾਂ ਅੰਗਰੇਜ਼ਾਂ ਨੇ ਦਿੱਤਾ ਹੈ ਔਰ ਇਹਦਾ ਨਾਂ ਭਾਰਤ ਰੱਖੋ। ਔਰ ਇਹ ਇਹਦੇ ਬਾਰੇ ਨੇ ਅਦਿੱਤਿਆਨਾਥ ਨੇ ਪ੍ਰਾਈਵੇਟ ਮੈਂਬਰ ਬਿੱਲ ਵੀ ਲਿਆਂਦਾ, ਹਾਲਾਂਕਿ ਇਹ ਡਿਸਕਸ ਨਹੀਂ ਹੋਇਆ।
ਜੀ।
ਫਿਰ ਦੋ ਹਜ਼ਾਰ ਚੌਦਾਂ ਗੋ ਹੱਤਿਆ ਪ੍ਰਤੀਬੰਧ ਬਿੱਲ ਦੋ ਹਜ਼ਾਰ ਚੌਦਾਂ, ਇਹਨੂੰ ਸੋਲ੍ਹਵੀਂ ਲੋਕ ਸਭਾ 'ਚ ਪੇਸ਼ ਕੀਤਾ ਗਿਆ ਔਰ ਉੱਨੀ ਸੌ ਨੌਂ 'ਚ ਪੰਦਰਵੀਂ ਲੋਕ ਸਭਾ 'ਚ ਵੀ ਇਹ ਨਹੀਂ, ਕਿਉਂਕਿ ਅਦਿੱਤਿਆਨਾਥ ਤੀਸਰੀ ਚੌਥੀ ਵਾਰ ਐਮਪੀ ਬਣਿਆ, ਹੁਣ ਤਾਂ ਚੀਫ ਮਿਨਿਸਟਰ ਬਣ ਗਿਆ ਯੂਪੀ ਦਾ। ਇਹਨੇ ਪਹਿਲਾਂ ਦੋ ਹਜ਼ਾਰ ਨੌ ਚ ਪੇਸ਼ ਕੀਤਾ ਸੀ ਔਰ ਉਹਦੇ ਚ ਉਹਨੇ ਇਸ ਬਿੱਲ ਚ, ਪ੍ਰਾਈਵੇਟ ਮੈਂਬਰ ਬਿੱਲ ਚ ਇਹ ਕਿਹਾ ਵੀ ਗਾਂ, ਬੈਲ, ਬਛੜੇ ਇਹਨਾਂ ਦੇ ਉੱਤੇ ਸਾਇੰਟੀਫਿਕ ਕਾਰਨਾਂ ਕਰਕੇ, ਹੁਣ ਉਹਨਾਂ ਨੂੰ ਇਹ ਪਤਾ ਹੈ ਵੀ ਹਿੰਦੂਤਵਾ ਦਾ ਏਜੰਡਾ ਵੀ ਤੁਸੀਂ ਕਹੋਗੇ ਜੀ ਸਾਇੰਟੀਫਿਕਲੀ ਗਾਂ ਦਾ ਮਾਸ ਠੀਕ ਨਹੀਂ ਹੈ, ਬੌਲ ਦਾ ਠੀਕ ਨਹੀਂ ਹੈ, ਵੱਛੇ ਦਾ ਠੀਕ ਨਹੀਂ ਹੈ, ਉਹ ਵਿਚਾਰਾ ਕੁੱਕੜ ਹੀ ਰਹਿ ਗਿਆ ਖਾਣ ਨੂੰ ਫਿਰ।
ਜੀ।
ਜਾਂ ਤਾਂ ਬਿਲਕੁਲ ਹੀ ਕਹਿ ਦਿਓ ਵੀ ਦੇਸ਼ ਨੂੰ ਜਿਵੇਂ ਸ਼ੇਰਾਂ ਨੂੰ ਵੀ ਸਾਗ ਜਿਹੜਾ ਉਹ ਮਲ ਕੀ ਹੈ, ਪਾਲਕ ਪਨੀਰ ਖਾਣ ਤੇ ਲਾ ਦਿਓ।
ਪਾਲਕ ਪਨੀਰ।
ਹੁਣ ਹੁਣ ਇਹ ਵੀ ਉਹਨੇ ਬਿੱਲ ਪਾਸ ਕੀਤਾ ਸੀ, ਪੇਸ਼ ਕੀਤਾ ਸੀ। ਇਸੇ ਤਰ੍ਹਾਂ ਸੰਵਿਧਾਨ ਸੰਸ਼ੋਧਨ ਬਿੱਲ ਦੋ ਹਜ਼ਾਰ ਚੌਦਾਂ ਕੇ ਸੈਕਸ਼ਨ ਚੁਤਾਲੀ ਨੂੰ ਖਤਮ ਕਰੋ। ਉਹਦੇ 'ਚ ਇਹ ਹੈ ਕਿ ਵੀ ਯੂਨੀਫਾਰਮ ਸਿਵਲ ਕੋਡ ਭਾਰਤ 'ਚ ਬਣਾਓ, ਕਿ ਜਿਹੜਾ ਮੁਸਲਮਾਨਾਂ ਦੇ ਲਈ ਪਰਸਨਲ ਲਾਅ ਹੈ, ਈਸਾਈਆਂ ਲਈ ਹੈ, ਜ਼ੋਰੈਸਟਰੀਅਨ, ਉਹ ਸਭ ਖਤਮ ਕਰੋ ਔਰ ਜਿਹੜਾ ਬੀਜੇਪੀ ਦਾ ਅਲਟੀਮੇਟ ਗੋਲ ਹੈ ਕਿ ਯੂਨੀਫਾਰਮ ਲਾਅ ਬਣਾਓ, ਸਭ ਜਿਹੜਾ ਉਹਨਾਂ ਨੂੰ ਖਤਮ। ਫਿਰ ਕਨਸਟੀਟਿਊਸ਼ਨ ਜਿਹੜਾ ਅਮੈਂਡਮੈਂਟ ਬਿੱਲ ਦੋ ਹਜ਼ਾਰ ਪੰਦਰਾਂ ਕਿ ਪੱਚੀ ਏ 'ਚ ਜਿਹੜਾ ਉਹਨੂੰ ਸ਼ਾਮਲ ਕਰੋ ਕਿ ਭਾਰਤੀ ਸੰਵਿਧਾਨ ਦੇ ਵਿੱਚ ਜਿਹੜਾ ਫੋਰਸੀਬਲ ਕਨਵਰਸ਼ਨ ਹੈ, ਫੋਰਸੀਬਲ ਤਾਂ ਤੁਸੀਂ ਕਰ ਰਹੇ ਹੋ, ਵੀ ਇਹਦੇ ਤੇ ਪਾਬੰਦੀ ਲਾਈ ਜਾਏ।
ਜੀ
ਔਰ ਫਿਰ ਹੁਣ ਇਹਨਾਂ ਨੂੰ ਲੱਗਦਾ ਵੀ ਜਿਵੇਂ ਇੱਕ ਤਾਂ ਹਾਈ ਕੋਰਟ ਦਾ ਆਪਣਾ ਹੁੰਦਾ ਹੀ ਹੈ, ਜਿੱਥੇ ਹੈੱਡਕੁਆਟਰ ਹੈ ਹਾਈ ਕੋਰਟ ਦਾ ਇਲਾਹਾਬਾਦ 'ਚ ਹੈ, ਔਰ ਲੇਕਿਨ ਜਿਵੇਂ ਉਹਨਾਂ ਨੇ ਬੈਂਚ ਬਣਾਏ ਨੇ ਅੱਡ ਅੱਡ, ਯੂਪੀ ਦਾ ਇੱਕ ਬੈਂਚ ਲਖਨਊ 'ਚ ਹੈ।
ਜੀ।
ਹੁਣ ਜਿਹਨੇ ਬਾਬਰੀ ਮਸਜਿਦ, ਰਾਮ ਮੰਦਰ ਦਾ ਜਿਹੜੇ ਝਗੜੇ 'ਚ ਦਿੱਤਾ ਫੈਸਲਾ, ਲਖਨਊ ਬੈਂਚ ਸੀ। ਔਰ ਇਹਨੇ ਇੱਕ ਬਿੱਲ ਦੋ ਹਜ਼ਾਰ ਪੰਦਰਾਂ 'ਚ ਪੇਸ਼ ਕੀਤਾ ਕਿ ਇਲਾਹਾਬਾਦ ਹਾਈ ਕੋਰਟ ਦਾ ਇੱਕ ਪਰਮਾਨੈਂਟ ਬੈਂਚ ਜਿਹੜਾ ਗੋਰਖਪੁਰ 'ਚ ਵੀ ਬਣਾਓ, ਤਾਂ ਕਿ ਜੋਗੀ ਦੇ ਸਿੱਧੇ ਹੁਕਮਾਂ ਦੇ ਨਾਲ ਗੋਰਖਪੁਰ ਦੇ ਵਿੱਚ ਜਿਹੜਾ ਇਹ ਪਾਰਟ ਹੋਏ। ਔਰ ਗੱਲ ਕੱਲੀ ਜੋਗੀ, ਉਹ ਹੁਣ ਬਣ ਗਿਆ ਚੀਫ ਮਿਨਿਸਟਰ, ਕਿਵੇਂ ਸੁਬਰਾਮਨੀਅਮ ਸਵਾਮੀ ਨੇ ਸੁਪਰੀਮ ਕੋਰਟ 'ਚ ਮੂਵ ਕਰਤਾ ਕਿ ਜੀ ਮੰਦਰ ਉੱਥੇ ਬਣਾਓ ਅਯੁੱਧਿਆ 'ਚ ਔਰ ਇਹਨੂੰ ਸਰਾਯੂ ਦਰਿਆ ਦੇ ਪਾਰ ਕੱਢੋ ਮਸਜਿਦ ਨੂੰ।
ਜੀ।
ਔਰ ਉਹਨੇ ਅੱਜ ਜਿਹੜਾ ਇੱਕ ਕਿ ਗਾਂ ਦੇ ਮਾਰਨ ਦੇ ਉੱਤੇ ਪਾਬੰਦੀ ਲਾਈ ਜਾਏ, ਰਾਜ ਸਭਾ ਦੇ ਐਮਪੀ ਸੁਬਰਾਮਨੀਅਮ ਸਵਾਮੀ ਨੇ ਅੱਜ ਇੱਕ ਪ੍ਰਾਈਵੇਟ ਮੈਂਬਰ ਬਿੱਲ ਦਿੱਤਾ। ਉਹਨੇ ਕਿਹਾ ਕਿ the move comes close to the heels of B J P clinching power in Uttar Pradesh. ਉਹਨੇ ਕਿਹਾ Swami's Cow Protection Bill ਦੋ ਹਜ਼ਾਰ ਸਤਾਰਾਂ, ਹੁਣ ਇਹ ਚੀਫ ਮਿਨਿਸਟਰ ਬਣ ਗਿਆ ਅਦਿੱਤਿਆਨਾਥ, ਜਿਹੜਾ ਸੁਬਰਾਮਨੀਅਮ ਸਵਾਮੀ ਆ, ਕਹਿੰਦਾ ਜੀ Cow Protection Bill ਦੋ ਹਜ਼ਾਰ ਸਤਾਰਾਂ seeks to create an authority to ensure stabilization of population of cows, Bos indicus breed, suggest measures to comply with Article thirty-seven and forty-eight of the Constitution, ban the slaughter of cows and provide for deterrent punishment, including death penalty for slaughter of cows and related matter. ਹੁਣ ਸੁਬਰਾਮਨੀਅਮ ਸਵਾਮੀ ਨੇ ਸਿਰਫ ਇਹੀ ਨਹੀਂ ਕਿਹਾ ਵੀ ਗਾਂ ਦੀ ਮਾਰਨ ਤੇ ਪਾਬੰਦੀ ਲਾਓ, ਉਹਨਾਂ ਨੇ ਕਿਹਾ ਵੀ ਜਿਹੜਾ ਇਸ ਪਾਬੰਦੀ ਦੀ ਉਲੰਘਣਾ ਕਰਦੇ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਦਿਓ।
ਜੀ।
ਹੁਣ ਅੱਜ ਹੀ ਸੁਪਰੀਮ ਕੋਰਟ ਨੇ ਕਿਹਾ ਜੀ ਇੱਕ ਸੌ ਨੜਿਨਵੇਂ ਫਾਈਲਾਂ ਲਿਆਓ। ਨਵੰਬਰ ਚੁਰਾਸੀ ਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿਵ ਟੀਮ, ਢਾਈ ਸਾਲ ਹੋ ਗਏ ਨੇ, ਗੱਲ ਅੱਗੇ ਨਹੀਂ ਮੂਵ ਹੋ ਰਹੀ।
ਜੀ।
ਸੋ ਜਿਨ੍ਹਾਂ ਨੇ ਹਜ਼ਾਰਾਂ ਸਿੱਖ ਮਾਰੇ, ਹਜ਼ਾਰਾਂ ਮੁਸਲਮਾਨ ਮਾਰੇ, ਹਜ਼ਾਰਾਂ ਈਸਾਈ ਮਾਰੇ, ਉਹਨਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਬਾਅਦ ਵੀ ਕੋਈ ਇਨਸਾਫ ਨਹੀਂ ਹੈ, ਤੇ ਹੁਣ ਗਊ ਦੇ ਮਾਰਨ ਦੇ ਉੱਤੇ ਜਿਹੜਾ ਉਹ ਡੈਥ ਪੈਨਲਟੀ ਲਿਆਉਣ ਦਾ ਬਿੱਲ ਆਲਰੇਡੀ ਸੁਬਰਾਮਨੀਅਮ ਸਵਾਮੀ ਨੇ ਰਾਜ ਸਭਾ 'ਚ ਲਿਆਂਦਾ। ਸੋ ਇਹ ਸਾਡਾ ਅੱਜ ਦਾ ਪਹਿਲਾ ਇਸ਼ੂ ਹੈ।
ਜੀ ਡਾਕਟਰ ਸਾਹਿਬ, ਰਹਿੰਦੇ ਇਸ਼ੂ ਆਪਾਂ ਆਫਟਰ ਬ੍ਰੇਕ ਡਿਸਕਸ ਕਰਦੇ ਹਾਂ। ਵਿਊਅਰਸ, ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.